ਮੇਰਾ ਬੱਚਾ ਆਪਦਾ ਖੁਦ ਟੀਕਿਆਂ ਤੇ ਲੱਗਿਆ ਤੇ ਮੈਂ ਤੇ ਰੋਲਾ ਰਹੂੰਗਾ, ਸੜਕਾਂ 'ਤੇ ਰਹੂੰਗਾ, ਮੈਂ ਰਹੂੰਗਾ, ਸੜਕ 'ਤੇ ਰਹੂੰਗਾ। ਕੰਮ ਮਰਿਆ ਪਿਆ ਮੈਂ, ਮੈਨੂੰ ਕਿਡਨੈਪ ਕਰਾਇਆ ਪਿਆ ਬਾਅਦ ਚ ਇਹਨਾਂ ਨੇ ਦੁਕਾਨ ਤੋਂ। ਕੀ ਕਾਰਵਾਈ ਕੀਤੀ ਹੈ? ਮੈਂ ਆਹ ਦੇਖੋ, ਇਹ ਆਮ ਆਦਮੀ ਪਾਰਟੀ ਦਾ ਬੰਦਾ ਮੈਨੂੰ 5-6 ਦੇ ਬੰਦੇ ਕਿਡਨੈਪ ਕਰਕੇ ਲੈ ਗਏ ਦੁਕਾਨ ਤੋਂ। ਮੈਨੂੰ ਮੇਰੀ ਵੀ ਕੈਮਰੇ ਵੀਡੀਓ ਨਾ ਚੱਲਦੇ ਹੁੰਦੇ, ਮੇਰੀ ਡੀਵੀਆਰ ਲਾ ਕੇ ਲੈ ਗਏ ਨਾਲ ਦੀ ਨਾਲ। ਉਹਦੇ ਵਿੱਚ
ਨਹੀਂ ਇਹ ਉਹ ਨਹੀਂ ਚੱਕਦੇ।
ਡੀਵੀਆਰ ਪੁਲਿਸ ਵਾਲੇ ਨਾਲ ਦੀ ਨਾਲ ਲਾ ਕੇ ਗਏ।
ਗੁੱਟੀਆਂ ਆਉਂਦੀਆਂ ਪੈਸੇ ਦੀਆਂ ਗੁੱਟੀਆਂ, ਇਹਨਾਂ ਨੂੰ ਗੁੱਟੀਆਂ ਆਉਂਦੀਆਂ। ਉਹ ਬਾਈ ਜੀ, ਉਹਨਾਂ ਨੂੰ ਬੋਰੀਆਂ ਭਰੀਆਂ ਪੈਸੇ ਦੇ ਜਾਂਦਾ ਬੋਰੀਆਂ ਭਰ ਕੇ ਉਹਨਾਂ ਨੂੰ, ਪੈਸੇ ਭਰ ਕੇ ਬੋਰੀਆਂ, ਹਾਂ ਬੋਰੀਆਂ ਭਰ ਕੇ ਦੇ ਕੇ ਜਾਂਦੇ ਉਹ।
ਮੇਰਾ ਡੀਵੀਆਰ ਕਿੱਥੇ ਦੱਸਣੇ? ਜਿਹੜੇ ਕਹਿੰਦੇ ਦੱਸੋ, ਜਿਹੜੇ ਕਹਿੰਦੇ ਦੱਸੋ, ਜਾਓ ਮੇਰਾ ਹਾਂ ਮੈਂ ਦੱਸਦਾ ਨਸ਼ੇ, ਮੇਰਾ ਡੀਵੀਆਰ ਦਵਾਓ ਮੈਨੂੰ। ਮੈਨੂੰ ਕਿਡਨੈਪ ਕਰਕੇ ਲੈ ਗਏ ਆਮ ਆਦਮੀ ਪਾਰਟੀ ਵਾਲੇ। ਕਿਉਂ ਮੈਂ ਨਸ਼ਿਆਂ ਵਾਲੇ ਰੌਲਾ ਪਾਉਂਦਾ ਸੀ? ਪਹਿਲਾਂ ਮੇਰੀ ਇੱਕ ਮੇਰੀ ਜਾਣਕਾਰੀ ਪੂਰੀ ਕਰ, ਜਾਣਕਾਰੀ ਇੱਕ ਮਿੰਟ ਹੀ ਨਹੀਂ, ਚਲੋ ਠੀਕ, ਉਹਨਾਂ ਦੀ ਡਿਊਟੀ ਹੈ, ਇੱਕ ਮਿੰਟ ਜੀ, ਉਹਨਾਂ ਦੀ ਡਿਊਟੀ।
ਸਰਦਾਰ ਜੀ, ਤੁਹਾਨੂੰ ਸਾਰਾ ਪਤਾ ਹੁੰਦਾ ਕਿੱਥੋਂ ਆਉਂਦਾ ਕਿੱਥੋਂ ਨਹੀਂ ਆਉਂਦਾ, ਤੁਹਾਨੂੰ ਸਾਰਾ ਪਤਾ ਹੈ। ਪਤਾ ਕਿਉਂ ਨਹੀਂ?
ਇਹਨਾਂ ਦੇ ਮੈਂ ਇੱਕ ਇਹਨਾਂ ਕੰਮ ਮੈਂ ਕਰ ਲਿਆ।
ਹਾਂ,
ਮੈਂ ਮੰਤਰੀ ਸਾਹਿਬ ਦੇ ਭੁੱਲਰ ਸਾਹਿਬ ਆਏ ਹੋਏ ਆ, ਇਹਨਾਂ ਨੂੰ ਮੈਂ ਫੋਨ ਕੀਤਾ ਸੁਬਾਹ, ਉਹਨਾਂ ਨੇ 3 ਦਿਨ ਪਹਿਲਾਂ ਆਉਣਾ ਸੀ, ਇਹਨਾਂ ਨੂੰ ਰੋਕਿਆ ਗਿਆ ਸੀ ਉੱਥੇ ਤੇ ਮੈਨੂੰ ਰੋਕਿਆ ਗਿਆ, ਅੰਦਰ ਨਹੀਂ ਵੜਨ ਦਿੱਤਾ ਗਿਆ। ਨਸ਼ਿਆਂ ਬਾਰੇ ਜਾਣਕਾਰੀ ਦੇਣੀ ਸੀ। ਉਹ ਕਹਿੰਦੇ ਵੀ WhatsApp ਕਰ ਦਿਓ। ਮੈਂ ਭੁੱਲਰ ਸਾਹਿਬ WhatsApp ਨਹੀਂ ਹੋ ਸਕਦਾ, ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਮੈਂ ਤੁਹਾਨੂੰ ਦੱਸਦਾ ਕਿਵੇਂ ਵਿਕਦਾ, ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਸਮਾਨ ਹੈ, ਵਿਕਦਾ ਸ਼ਰੇਆਮ ਵਿਕਦਾ ਜੀ।
ਨਸ਼ਾ ਵਿਕਦਾ ਜੀ? ਇਹ ਤਾਂ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ।
ਨਹੀਂ, ਬਿਲਕੁਲ ਨਹੀਂ ਜੀ।
ਉਧਰ ਤਾਂ ਜਾਂਦੇ ਹੀ ਨਹੀਂ, ਉਧਰ ਨਹੀਂ ਜਾਂਦੇ ਇਹ।
ਮੇਰੇ ਕੋਲ ਜੇ ਤੁਸੀਂ ਵਿਹਲੇ ਹੋਏ, ਤੁਸੀਂ ਜੈਤੋ ਤੋਂ, ਤੁਹਾਨੂੰ ਮੈਂ ਫੋਨ ਕੀਤਾ ਸੀਗਾ, ਤੁਹਾਨੂੰ ਫੋਨ ਕੀਤਾ ਸੀ,
ਜਿਹੜਾ ਵੇਖਦਾ ਨਾ ਉੱਥੇ ਨਹੀਂ ਜਾਂਦੇ ਇਹ। ਇਹ ਤਾਂ ਮੇਰੇ ਵਰਗੇ ਨੂੰ ਫੜ ਲੈਂਦੇ, ਜਿਹੜਾ ਮਾੜਾ ਮੋਟ ਖਾਂਦਾ ਨਾ ਉਹਨੂੰ ਫੜ ਲੈਂਦੇ, ਉਹਦੀ ਜ਼ਮਾਨਤ ਨਹੀਂ ਹੋਣ ਦਿੰਦੇ।
ਤੁਸੀਂ ਜਾਣਕਾਰੀ ਹੈ, ਤੁਸੀਂ ਤੁਹਾਨੂੰ ਮੈਂ ਫੋਨ ਕੀਤਾ ਸੀ ਦੱਸਣ ਬਾਰੇ।
ਤੇ ਇਹ ਤਾਂ ਵਿਕਾਉਂਦੇ ਆ, ਇਹ ਸਰਕਾਰ ਤਾਂ ਵਿਕਾਉਂਦੀ ਆ।
ਤਾਂ ਤੁਸੀਂ ਹੋਲੀ ਵਾਲੇ ਦਿਨ ਤੁਸੀਂ ਕਿਹਾ ਸੀ ਮੈਂ ਹੋਲੀ ਵਾਲੇ ਦਿਨ ਆਉਂਗਾ, ਮੈਨੂੰ ਕਿਹਾ ਸੀ ਦਵਾਈਆਂ ਵਾਲੇ ਹੋਲੀ ਵਾਲੇ ਦਿਨ ਤੁਹਾਨੂੰ ਮਿਲੂੰਗਾ, ਯਾਦ ਕਰ ਲਓ।
ਹਾਂ, ਪੁਲਿਸ ਵਾਲੇ ਵਿਕਾਉਂਦੇ ਆ।
ਤੁਸੀਂ ਕਿਹਾ
ਸਾਡੇ ਐਮਐਲਏ ਤੋਂ ਜਸਮਾਤ ਲੈ ਲਓ, ਜਿੰਨਾ ਮਰਜ਼ੀ ਲੈ ਲਓ ਚਿੱਟਾ।
ਕਿਹੜੇ ਐਮਐਲਏ ਤੋਂ?
ਜਸਮਾਤ ਆ ਜਿਹੜਾ ਸੇਖੋਂ ਸਾਹਿਬ ਆ।
ਸੇਖੋਂ ਕਿਹੜੇ?
ਗੁਰਦਿੱਤ।
ਸੇਖੋ ਗੁਰਦਿੱਤ ਸੇਖੋ, ਗੁਰਦਿੱਤ ਸੇਖੋ ਜੀ, ਜਿਹਦੇ
ਇਹਦੇ ਡਰਾਈਵਰ ਕੋਲ ਕਿੰਨਾ ਫੜਿਆ ਗਿਆ, ਕਿੰਨਾ ਫੜਿਆ ਗਿਆ।
ਕੋਲੇ ਗੁਰਦਿੱਤ ਕੋਲੇ ਜਾਂ ਚਿੱਟਾ ਲੈ ਲਾ, ਪੋਸਤ ਲੈ ਲਾ, ਫੀਮ ਲੈ ਲਾ, ਜਿਹੜਾ ਕੋਈ ਮਰਜ਼ੀ ਲੈ ਲਾ ਉਹ ਤੋਂ।
ਮੁਲਾਜ਼ਮਾਂ ਦਾ ਨਸ਼ਾ ਲੈ ਲਾ, ਮੁਲਾਜ਼ਮਾਂ ਤੋਂ ਪੁਲਿਸ ਵਾਲੇ ਵੇਚੀ ਜਾਂਦੇ, ਪੁਲਿਸ ਵਾਲੇ।
ਜੇ ਕੋਈ ਗਰੀਬ ਮਾੜਾ ਕੋਈ ਗੋਲੀ ਖਾਂਦਾ ਤਾਂ ਉਹਨੂੰ ਫੜ ਲੈਂਦੇ ਆ।
ਨਹੀਂ, ਨੋਟ ਕਰਾਉਣਾ ਮੈਂ, ਮੇਰੇ ਕੋਲ ਆਲਰੇਡੀ ਮੇਰਾ ਆਲਰੇਡੀ ਸਾਰਿਆਂ ਨੂੰ ਦਿੱਤਾ ਹੋਇਆ। ਫਿਰ ਮੈਂ ਦੁਬਾਰਾ ਬਾਹਰ, ਇਹੀ ਤਾਂ ਗੱਲ ਸੀਗੀ, ਇਹੀ ਤਾਂ ਗੱਲ ਸੀਗੀ। ਮੈਂ ਭੁੱਲਰ ਸਾਹਿਬ ਨਾਲ ਗੱਲ ਕੀਤੀ,
ਜਾ ਕੇ ਸੇਖੋਂ ਨੂੰ ਫੜੋ ਦੀ, ਜਿਹਦੇ ਕੋਲ ਸਾਰਾ ਕੁਛ ਹੈਗਾ ਸੇਖੋਂ ਕੋਲੇ। ਸੇਖੋਂ ਕੋਲੇ ਜਾ, ਸਾਨੂੰ ਕਿਉਂ ਘੇਰਦੇ ਆ?
ਭੁੱਲਰ ਸਾਹਿਬ ਕਹਿੰਦੇ ਮੈਨੂੰ ਨੋਟ ਕਰਾਓ। ਭੁੱਲਰ ਸਾਹਿਬ ਕਹਿੰਦੇ ਮੈਨੂੰ, ਮੈਂ ਭੁੱਲਰ ਸਾਹਿਬ ਕਹਿੰਦੇ ਆ ਨੋਟ ਕਰਾਓ।
ਸੇਖੋਂ ਨੂੰ ਚੱਕੋ ਜਾ ਕੇ।
ਭੁੱਲਰ ਸਾਹਿਬ ਨੂੰ ਮੈਂ ਫੋਨ ਕੀਤਾ, ਕਹਿੰਦੇ ਮੈਨੂੰ WhatsApp send ਕਰ ਦੇ।
ਇਹਨਾਂ ਨੇ ਨੋਟ ਨਹੀਂ ਕਰਨਾ, ਨਾ ਨਾ ਨਾ, ਇਹ ਤਾਂ ਆਵੇ ਹਿੱਸਾ ਲੈਂਦੇ ਆ।
ਮੈਂ ਨਹੀਂ WhatsApp ਨਹੀਂ, ਮੈਂ ਤੁਹਾਨੂੰ ਮਿਲਣਾ ਹੈ, ਮੈਂ ਤੁਹਾਨੂੰ ਮਿਲਣਾ। ਫਿਰ ਮੈਂ ਤੁਹਾਡੇ ਕੋਲ ਹੀ ਖੜਾ ਸੀ ਉੱਥੇ, ਤੁਹਾਨੂੰ ਨਹੀਂ ਜਾਣ ਦਿੱਤਾ ਗਿਆ ਅੰਦਰ, ਮੈਨੂੰ ਨਹੀਂ ਜਾਣ ਦਿੱਤਾ ਗਿਆ। ਮੈਂ ਕਾਗਜ਼ ਲੈ ਕੇ ਗਿਆ ਸੀਗਾ।
ਬਾਈ ਧੱਕਾ ਨਾ ਮਾਰੋ ਸਰਦਾਰ ਜੀ ਸਾਨੂੰ।
ਕਿਉਂ ਮੈਨੂੰ ਅੰਦਰ ਵੜਨ ਨਹੀਂ ਦਿੱਤਾ ਗਾ, ਕਿਉਂਕਿ ਮੈਂ ਤਾਂ ਜਾਣਕਾਰੀ ਦੇਣੀ।
ਹਾਂ,
ਇੰਨੇ ਮੰਤਰੀ ਆਏ ਫਿਰਦੇ ਆ, ਕਹਿੰਦੇ ਨਸ਼ਾ ਖਤਮ ਹੋ ਗਿਆ।
ਮੇਰੇ ਕੋਲ ਗੱਲ ਸੁਣੋ, ਅੱਜ ਤੋਂ ਕੁਝ ਸਾਲ ਪਹਿਲਾਂ ਇੱਕ ਦੁਕਾਨ ਫੜੀ ਗਈ ਨਸ਼ਿਆਂ ਵਾਲੀ, ਉਹਨਾਂ ਮੁਲਾਜ਼ਮ ਨਸ਼ਾ ਦੇਣ ਜਾ ਰਿਹਾ ਸੀ। ਗੱਲ ਸੁਣੋ ਇੱਕ ਮਿੰਟ,
ਤੂੰ ਯਾਰ ਦੱਸ ਕੀ ਐਵੇਂ, ਤੂੰ ਮੈਨੂੰ ਦੱਸ, ਮੈਂ ਡੀਐਸਪੀ ਆ, ਦੱਸ ਨਸ਼ਾ ਕਿੱਥੇ ਬੰਦ ਕਰਨਾ ਹੈ?
ਇੱਕ ਨਾ
ਹੁਣ ਤੂੰ ਤੇਰੇ ਸਾਹਮਣੇ ਮੈਂ ਕਹਾਂ ਤੂੰ ਬੋਲੀ ਜਾਣਾ ਐਵੇਂ ਯਾਰ।
ਮਾਈਕ ਵਾਲੀ ਗੱਲ ਨਹੀਂ ਜੀ, ਮੈਂ ਕੋਈ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਹਾਨੂੰ ਕਿਉਂ ਨਹੀਂ ਪਤਾ? ਤੁਹਾਨੂੰ ਸਾਰਾ ਪਤਾ ਕਿੱਥੋਂ ਵੇਖਦਾ ਕਿੱਥੋਂ ਨਹੀਂ ਆਉਂਦਾ, ਸਾਰਾ ਪਤਾ ਤੁਹਾਨੂੰ।
ਮਾਈਕ ਨਹੀਂ ਕੱਲਾ ਮੇਰੇ ਹੱਥ, ਮਾਈਕ ਵੇਖ ਕੇ ਨਹੀਂ ਬੋਲਿਆ ਕੱਲਾ ਮੈਂ ਮਾਈਕ
ਇਹ ਹਿੱਸਾ ਲੈਂਦੇ ਆ, ਇਹ ਹਿੱਸਾ ਲੈ ਕੇ ਵੇਚਦੇ ਆ।
ਕਰੋ ਵੀਡੀਓ ਵੇਖੋ ਸਾਰੇ, ਇੱਕ ਮਿੰਟ ਜੀ। ਆ ਲਓ ਵੀਡੀਓ ਵੇਖੋ, ਵੀਡੀਓ ਵੇਖੋ, ਮੈਂ ਵੀਡੀਓ ਖੋਣਾ,
ਨਹੀਂ ਆ ਤੁਹਾਡੀ ਖੜ ਜਾ, ਤੁਹਾਡੀ ਮੁਲਾਜ਼ਮ ਫੜੇ ਗਏ ਸੀ ਨਾ ਬਠਿੰਡਿਓ, ਤੇ ਉਹਨੂੰ ਕੀ ਕਰਤਾ ਤੁਸੀਂ?
ਮੈਂ ਵੀਡੀਓ ਖੋਣਾ ਤੁਹਾਨੂੰ। ਇੱਕ ਮਿੰਟ ਜੀ,
ਉਹਨੂੰ ਜ਼ਮਾਨਤ ਦੇਤੀ ਤੁਸੀਂ।
ਅਸੀਂ ਕੋਰਟ ਇਸੇ ਗਏ। ਇੱਕ ਮਿੰਟ, ਅਸੀਂ ਕੋਰਟ, ਇੱਕ ਮਿੰਟ,
ਇਹ ਤਾਂ ਫਿਰ ਦੂਜਿਆਂ ਦਾ ਘਾਟ ਆ ਦਿੰਦੇ, ਉਹਦਾ ਕਿਉਂ ਨਹੀਂ ਢਾਇਆ? ਨਹੀਂ, ਉਹਦਾ ਘਾਟ ਨਹੀਂ ਢਾਇਆ।
ਅਸੀਂ ਕੋਰਟ ਇਸੇ ਖਾਂ ਗਏ।
ਮਾਰੇ ਦੀ ਜ਼ਮਾਨਤ ਨਹੀਂ ਹੁੰਦੀ, ਤਗੜੇ ਦੀ ਹੋ ਜਾਂਦੀ।
ਆ ਖੜੇ ਸਪੈਸ਼ਲ ਬ੍ਰਾਂਚ ਵਾਲੇ, ਆ ਖੜੇ, ਇੱਧਰ ਆਓ, ਇੱਧਰ ਆਓ, ਸਪੈਸ਼ਲ ਬ੍ਰਾਂਚ ਵਾਲੇ ਇੱਧਰ ਆਓ।
ਉਹ ਸਾਡੇ ਮੁਲਾਜ਼ਮ ਕਰਕੇ
ਇਹਨਾਂ ਨੂੰ ਬੁਲਾਓ, ਇਹਨਾਂ ਨੂੰ ਬੁਲਾਓ, ਸਪੈਸ਼ਲ ਬ੍ਰਾਂਚ ਵਾਲੋਂ ਆਓ, ਇੱਧਰ ਆਓ, ਆਓ ਸਾਹਮਣੇ ਆਓ। ਮਾਨ ਸਾਹਿਬ, ਮਾਨ ਸਾਹਿਬ ਮੁੱਕਰਨਾ ਨਹੀਂ, ਸਾਹਮਣੇ ਆਓ। ਤੁਹਾਨੂੰ ਦੱਸਿਆ ਕਿ ਨਹੀਂ ਦੱਸਿਆ? ਇੱਧਰ ਆਓ।
ਉਹ ਜਾਂਦਾ ਹੁਣ ਪਰੇ ਨੂੰ ਜਾਂਦੇ ਆ।
ਉਹ ਜਾਂਦਾ, ਉਹਨੂੰ ਮੈਂ ਦੱਸਿਆ, ਉਹਨੂੰ ਬੁਲਾ ਕੇ ਦੱਸਿਆ। ਨਾ ਹੁਣ ਗਿਆ ਇਹਨੇ ਮਹੀਨਾ ਪਹਿਲਾਂ
ਉਹਨੂੰ ਸੱਦ ਉਰੇ, ਉਹਨੂੰ ਸੱਦੋ ਉਰੇ,
ਯਾਰ ਉਹਨੂੰ ਕਹੀ ਜਾਂਦਾ ਮੈਂ ਦੱਸਿਆ।
ਮੈਂ ਤੁਹਾਨੂੰ ਦੱਸਿਆ ਹੋਇਆ ਜੀ।
ਉਹਨੂੰ ਸੱਦ।
ਆਓ ਅਸੀਂ ਉਹਨੂੰ ਪੁੱਛੋ, ਉਹ ਮਾਨ ਸਾਹਿਬ ਨੂੰ ਪੁੱਛੋ। ਤੁਹਾਡੇ
ਮੈਂ ਸੱਚੋ, ਮੈਨੂੰ ਦੱਸੋ ਕਿੱਥੇ ਵੇਚਤਾ?
ਦੱਸੋ ਜੀ,
ਖੜ ਜਾ, ਖੜ ਜਾ। ਤੁਸੀਂ ਅਫਸਰ ਆ ਨਾ, ਤੁਸੀਂ ਅਫਸਰ ਆ।
ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਮਾਰਨੇ।
ਉਹਨੂੰ ਦੱਸਿਆ, ਉਹਨੂੰ ਪੁੱਛ, ਉਹਨੂੰ ਦੱਸਿਆ, ਉਹਨੂੰ ਪੁੱਛ, ਉਹ ਜਾਂਦਾ, ਉਹਨੂੰ ਬੁਲਾਓ, ਉਹ ਜਾਂਦਾ, ਉਹਨੂੰ ਬੁਲਾਓ, ਉਹਨੂੰ ਬੁਲਾਓ, ਉਹਨੂੰ ਜਿਹਨੂੰ ਦੱਸਿਆ।
ਉਹ ਮਾਨ ਸਾਹਿਬ ਉਹ ਜਾਂਦਾ, ਉਹ ਜਾਂਦਾ, ਬੁਲਾਓ ਉਹਨੂੰ, ਬੁਲਾਓ ਉਹਨੂੰ। ਨਹੀਂ ਦੱਸ ਕੇ ਆ, ਬੁਲਾਓ, ਬੁਲਾਓ। ਨਹੀਂ, ਇਹ ਕੀ ਗੱਲ ਹੋਈ?
ਬੁਲਾਉਂਦੇ ਕਿਉਂ ਨਹੀਂ ਗਏ?
ਉਹ ਕਿਉਂ ਗਿਆ ਮੁਲਾਜ਼ਮ?
ਹੁਣ ਉਹ ਪਰੇ ਜਾ ਵੜਿਆ ਉਹ।
ਮੁਲਾਜ਼ਮਾਂ ਨੂੰ ਦੱਸਿਆ, ਗਿਆ।
ਤੇ ਫਿਰ ਅਸੀਂ ਆਨੇ ਉਹਨੂੰ ਸੱਦੋ, ਉਹਨੂੰ ਪੁੱਛੋ, ਉਹਨੂੰ ਸੱਦੋ, ਉਹਨੂੰ ਸੱਦੋ ਕਿ ਉਹਨੂੰ।
ਮੇਰਾ ਮੇਰਾ ਬੱਚਾ ਟੀਕੇ ਲਾਉਂਦਾ, ਮੇਰਾ
ਇੱਕ ਮਿੰਟ ਬਹਿ ਯਾਰ, ਗੱਲ ਕਰਨੀ ਹੈ ਯਾਰ। ਉਹਨੂੰ ਕਿਉਂ
ਖੜ ਜਾ ਯਾਰ, ਸਾਡਾ ਮਸਲਾ ਮਿਲ ਤੱਕ ਹੈ, ਸਾਨੂੰ ਪਲੀਜ਼ ਮਿਲਾ ਦਿਓ, ਇੱਕ ਵਾਰੀ ਮਿਲਾ ਦਿਓ ਬਸ।
ਬੱਚਾ ਟੀਕੇ ਲਾਉਂਦਾ, ਮੇਰਾ ਬੱਚਾ ਟੀਕੇ ਲਾਉਂਦਾ ਨਸ਼ੇ ਦੇ। ਮੈਂ ਲੜੂੰਗਾ, ਬੋਲੂੰਗਾ।
ਉਦੋਂ
ਤੁਹਾਡਾ ਬੱਚਾ ਮੁਲਾਜ਼ਮ ਕਦੋਂ ਭੱਜਿਆ? ਕਿਉਂ ਭੱਜਿਆ ਮੁਲਾਜ਼ਮ ਉਹ?
ਬਾਹਰ ਮਗਰ ਜਾ ਵੜਿਆ, ਉਹਨੂੰ ਪੁੱਛ ਲਓ।
ਸਾਰਾ ਨੋਟ ਕਰਾਇਆ ਬੁਲਾ ਕੇ। ਇੱਧਰ ਮਾਨ ਸਾਹਿਬ ਨੂੰ ਬੁਲਾਓ, ਇੱਥੇ ਬੁਲਾਓ, ਉਹਨਾਂ ਨੂੰ ਬੁਲਾਓ।
ਇੱਕ ਵਾਰੀ ਮਿਲਾ ਦਿਓ ਬਸ, ਅਸੀਂ ਇੰਨਾ ਸਮਾਂ ਤਾਂ ਲਾਉਣਾ ਹੀ ਨਹੀਂਗਾ।
ਤੁਸੀਂ ਆਪਣੇ
ਨਹੀਂ, ਜੇ ਨਵਾਂ ਲੱਗਾ ਉਹਨੂੰ ਸੱਦੇ, ਉਹਨੂੰ ਸੱਦੇ, ਉਹਨੂੰ ਸੱਦੋ ਖੜਾ।
ਲੀਡਰ ਕੀ ਕਰਦੇ ਯਾਰ? ਤੇ ਉਹਨੂੰ ਕਰਦੇ ਕੀ ਹੈ?
ਓ ਯਾਰ ਮੈਨੂੰ ਹੁਣ ਦੱਸ ਦੇ ਭਰਾਵਾ, ਮੈਂ ਫਰੀਦਕੋਟ ਜ਼ਿਲ੍ਹੇ, ਫਰੀਦਕੋਟ ਜ਼ਿਲ੍ਹੇ ਦੀ ਪੂਰੀ ਦੇ ਦੇ ਮੈਨੂੰ ਇਨਫੋਰਮੇਸ਼ਨ।
ਭਰਾਵਾ, ਮੈਂ ਹੁਣ ਵੀ ਦੱਸੂਗਾ, ਦੱਸੂਗਾ ਤਾਂ ਮੈਂ, ਕਿਉਂਕਿ ਮੇਰਾ ਬੱਚਾ ਆਪਦਾ ਖੁਦ ਟੀਕਿਆਂ ਤੇ ਲੱਗਿਆ ਤੇ ਮੈਂ ਤਾਂ ਰੋਲਾ ਰਹੂੰਗਾ, ਸੜਕਾਂ 'ਤੇ ਰਹੂੰਗਾ, ਮੈਂ ਰਹੂੰਗਾ, ਸੜਕ ਬਹਿ ਜਾ ਰਹੂੰਗਾ। ਕਿਉਂ ਮਰਿਆ ਪਿਆ ਮੈਂ, ਮੈਨੂੰ ਕਿਡਨੈਪ ਕਰਾਇਆ ਪਿਆ ਬਾਅਦ ਚ ਇਹਨਾਂ ਨੇ ਦੁਕਾਨ ਤੋਂ। ਕੀ ਕਾਰਵਾਈ ਕੀਤੀ ਹੈ? ਮੈਂ ਅੱਜ ਦੇਖੋ, ਇਹ ਆਮ ਆਦਮੀ ਪਾਰਟੀ ਦਾ ਬੰਦਾ ਮੈਨੂੰ 5-6 ਦੇ ਬੰਦੇ ਕਿਡਨੈਪ ਕਰਕੇ ਲੈ ਗਏ ਦੁਕਾਨ ਤੋਂ। ਮੈਨੂੰ ਮੇਰੀ ਵੀ ਕੈਮਰੇ ਵੀਡੀਓ ਨਾ ਚੱਲਦੇ ਹੁੰਦੇ, ਮੇਰੀ ਡੀਵੀਆਰ ਲਾ ਕੇ ਲੈ ਗਏ ਨਾਲ ਦੀ ਨਾਲ। ਉਹਦੇ ਵਿੱਚ
ਇਹ ਉਹ ਨਹੀਂ ਝੱਕਦੇ, ਗੁੱਟੀਆਂ ਆਉਂਦੀਆਂ ਪੈਸੇ ਦੀਆਂ ਗੁੱਟੀਆਂ ਇਹਨਾਂ ਨੂੰ, ਗੁੱਟੀਆਂ ਆਉਂਦੀਆਂ।
ਡੀਵੀਆਰ ਪੁਲਿਸ ਵਾਲੇ ਨਾਲ ਦੀ ਨਾਲ ਲਾ ਕੇ ਗਏ।
ਉਹ ਬਾਈ ਜੀ, ਉਹਨਾਂ ਨੂੰ ਬੋਰੀਆਂ ਭਰੀਆਂ ਪੈਸੇ ਦੇ ਜਾਂਦਾ, ਬੋਰੀਆਂ ਭਰ ਕੇ ਉਹਨਾਂ ਨੂੰ, ਪੈਸੇ ਭਰ ਕੇ ਬੋਰੀਆਂ, ਹਾਂ ਬੋਰੀਆਂ ਭਰ ਕੇ ਦੇ ਕੇ ਜਾਂਦੇ ਆ ਉਹ।
ਡੀਵੀਆਰ ਦੇ ਵਿੱਚ ਸਬੂਤ, ਮੇਰਾ ਡੀਵੀਆਰ ਕਿੱਥੇ ਦੱਸਣੇ? ਜਿਹੜੇ ਕਹਿੰਦੇ ਦੱਸੋ, ਜਿਹੜੇ ਕਹਿੰਦੇ ਦੱਸੋ, ਜਾਓ ਮੇਰਾ ਹਾਂ ਮੈਂ ਦੱਸਦਾ ਨਸ਼ੇ, ਮੇਰਾ ਡੀਵੀਆਰ ਦਵਾਓ ਮੈਨੂੰ। ਮੈਨੂੰ ਕਿਡਨੈਪ ਕਰਕੇ ਲੈ ਗਏ ਆਮ ਆਦਮੀ ਪਾਰਟੀ ਵਾਲੇ। ਕਿਉਂ? ਕਿਉਂ ਮੈਂ ਨਸ਼ਿਆਂ ਵਾਲੇ ਰੌਲਾ ਪਾਉਂਦਾ ਸੀ?